ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਹੀ ਤਿਉਹਾਰਾਂ ਦੇ ਦਿਨ ਆਉਂਦੇ ਆ, ਸਾਡੇ ਘਰਾਂ ਦੀਆਂ ਸਾਫ਼ ਸਫਾਈਆਂ ਦਾ ਕੰਮ ਸ਼ੁਰੂ ਹੋ ਜਾਂਦਾ ਤੇ ਉਹ ਕੰਮ ਹੁਣ ਆਲਮੋਸਟ ਸਾਰੀਆਂ ਭੈਣਾਂ ਨੇ ਸਾਡੀਆਂ ਨੇ ਕਰ ਲਿਆ ਹੋਣਾ। ਨਾਲ ਹੀ ਸਿਆਲਾਂ ਦਾ ਮੌਸਮ ਸ਼ੁਰੂ ਹੋ ਜਾਂਦਾ ਤੇ ਸਿਆਲਾਂ ਦੇ ਵਿੱਚ ਆਉਂਦੇ ਆ ਸਾਨੂੰ ਬਹੁਤ ਸਾਰੇ ਵਿਆਹ, ਤੇ ਵਿਆਹਾਂ ਦੇ ਵਿੱਚ ਬਾਕੀ ਖਰਚਿਆਂ ਦੇ ਨਾਲ ਨਾਲ ਨਾ ਇੱਕ ਸਮੱਸਿਆ ਬਹੁਤ ਵੱਡੀ ਹੁੰਦੀ ਆ ਕਿ ਇੱਕ ਤਾਂ ਸਰਦੀ ਦੇ ਮੌਸਮ ਦੇ ਵਿੱਚ ਜਿਹੜਾ ਚਿਹਰਾ ਹੈਗਾ ਇਹ ਰੁੱਖਾ ਰੁੱਖਾ ਜਿਹਾ ਹੋ ਜਾਂਦਾ, ਬੇਜਾਨ ਹੋ ਜਾਂਦਾ, ਕਿਉਂਕਿ ਸਕਿਨ ਦੇ ਵਿੱਚੋਂ, ਵਾਲਾਂ ਦੇ ਵਿੱਚੋਂ ਮੋਇਸਚਰ ਸਾਨੂੰ ਐਵੇਂ ਲੱਗਦਾ ਨਮੀ ਜਿਵੇਂ ਖਤਮ ਹੀ ਹੋ ਗਈ। ਤਾਂ ਤੁਹਾਡੀ ਇਸੇ ਸਮੱਸਿਆ ਦਾ ਅੱਜ ਮੈਂ ਇਲਾਜ ਲੈ ਕੇ ਆਈ ਹਾਂ। ਕੋਈ ਵੀ ਕੈਮੀਕਲ ਨਹੀਂ ਤੁਸੀਂ ਵਰਤਣਾ, ਕੋਈ ਵੀ ਬਜ਼ਾਰੂ ਕਰੀਮ ਨਹੀਂ, ਤੁਹਾਨੂੰ ਇੱਕ ਸਿੰਪਲ ਤੇ ਐਡੀ ਸਸਤੀ ਕਰੀਮ ਬਣਾਉਣੀ ਸਿਖਾਉਂਗੀ ਨਾ। ਇਹ ਕਰੀਮ ਤੁਹਾਡੀ ਸਕਿਨ ਦਾ ਗਲੋ ਜਿਹੜਾ ਇਹਨੂੰ ਲਾਉਂਦੀ ਸਾਰ ਵੱਧ ਜਾਣਾ ਤੇ ਇਹ ਬਿਲਕੁਲ ਕੁਦਰਤੀ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਬਹੁਤ ਹੀ ਸਸਤੀ 10-20 ਰੁਪਏ ਦੀ ਚੀਜ਼ ਦੇ ਨਾਲ ਤੁਹਾਡੀ ਇਸ ਕਰੀਮ ਨੇ ਬਣ ਜਾਣਾ। ਤੇ ਇਹਨੂੰ ਬਣਾਉਣ ਦੇ ਲਈ ਤੁਸੀਂ ਦੇਖੋਗੇ ਕਿ ਵੀ ਇਹ ਮੇਰੇ ਹੱਥ ਦੇ ਵਿੱਚ ਹੈ ਗਲੈਸਰੀਨ। ਗਲੈਸਰੀਨ ਜਿਹੜੀ ਹੈ ਮਾਰਕੀਟ ਦੇ ਵਿੱਚ ਜਾਂ ਕਿਸੇ ਵੀ ਕੈਮਿਸਟ ਸ਼ਾਪ ਤੋਂ ਤੁਹਾਨੂੰ ਇਹਨੇ ਮਿਲ ਜਾਣਾ। 10 ਜਾਂ 20 ਰੁਪਏ ਦੀ ਤੁਸੀਂ ਗਲੈਸਰੀਨ ਲੈਣੀ ਹੈ। ਤੇ ਗਲੈਸਰੀਨ ਜਿਹੜੀ ਹੈ ਨਾ ਇਹ ਬਹੁਤ ਚੰਗੀ ਹੈ। ਤੁਸੀਂ ਦੇਖੋਗੇ ਕਿ ਜਿੰਨੀਆਂ ਵੀ ਸਾਡੇ ਵਾਲਾਂ ਦੇ ਲਈ ਜਿਹੜੇ ਪ੍ਰੋਡਕਟ ਜਿਹੜੇ ਮਾਰਕੀਟ ਦੇ ਵਿੱਚ ਆਉਂਦੇ ਆ, ਜਿੰਨੀਆਂ ਵੀ ਸਾਡੀਆਂ ਸਕਿਨ ਦੇ ਲਈ ਕਰੀਮਾਂ ਆਉਂਦੀਆਂ, ਸਾਰਿਆਂ ਦੇ ਵਿੱਚ ਇੱਕ ਇਨਗਰੀਡੀਐਂਟ ਜਿਹੜਾ ਜ਼ਰੂਰ ਹੁੰਦਾ ਉਹ ਹੁੰਦੀ ਹੈ ਗਲੈਸਰੀਨ, ਕਿਉਂਕਿ ਗਲੈਸਰੀਨ ਨਾ ਇਹ ਨਮੀ ਨੂੰ, ਮੋਇਸਚਰ ਨੂੰ ਮੇਨਟੇਨ ਕਰਕੇ ਰੱਖਦੀ ਹੈ ਸਕਿਨ ਤੇ ਵਾਲਾਂ ਦੇ ਵਿੱਚ। ਹੁਣ ਮੈਂ ਤੁਹਾਨੂੰ ਇੱਕ ਸਿੱਧਾ ਜਿਹਾ, ਤੁਸੀਂ ਇੱਕ ਐਕਸਪੈਰੀਮੈਂਟ ਘਰੇ ਕਰਨਾ ਨਾ, ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸਦੀ ਹਾਂ ਕਿ ਜਿਵੇਂ ਅਸੀਂ ਵਾਲਾਂ ਦੇ ਲਈ ਮਾਰਕੀਟ ਤੋਂ ਕੋਈ ਵੀ ਸੀਰਮ ਖਰੀਦਦੇ ਹਾਂ ਨਾ, ਹੇਅਰ ਸੀਰਮ ਜਿਹੜਾ ਖਰੀਦਦੇ ਹਾਂ, ਤੁਸੀਂ ਉਹਨੂੰ ਘਰੇ ਬਣਾ ਸਕਦੇ ਹੋ ਗਲੈਸਰੀਨ ਦੇ ਨਾਲ। ਉਹਨੂੰ ਬਣਾਉਣਾ ਕਿਵੇਂ ਆ ਕਿ ਤੁਸੀਂ ਇੱਕ ਚਮਚਾ ਗਲੈਸਰੀਨ ਦਾ ਲੈਣਾ ਤੇ ਉਹਦੇ 'ਚ ਓਨਾ ਹੀ ਪਾਣੀ ਪਾ ਲੈਣਾ, ਜਿੰਨੀ ਵੀ ਕੁਆਂਟੀਟੀ ਤੁਸੀਂ ਲਓਗੇ। ਮਤਲਬ ਜੇ ਇੱਕ ਚਮਚਾ ਗਲੈਸਰੀਨ ਦਾ ਲਿਆ ਤਾਂ ਇੱਕੇ ਚਮਚਾ ਤੁਸੀਂ ਉਹਦੇ ਵਿੱਚ ਪਾਣੀ ਦਾ ਪਾ ਲੈਣਾ ਤੇ ਇਹ ਤੁਹਾਡਾ ਜਿਹੜਾ ਹੇਅਰ ਸੀਰਮ ਹੈ ਨਾ ਇਹ ਤਿਆਰ ਹੋ ਗਿਆ। ਕਿਤੇ ਵੀ ਜਾਣ ਤੋਂ ਪਹਿਲਾਂ ਤੁਸੀਂ ਇਹਦੀ ਇੱਕ ਡਰੋਪ ਆਪਣੇ ਵਾਲਾਂ ਦੇ ਉੱਤੇ ਲਗਾ ਲਿਓ, ਜਿਵੇਂ ਉਹਨੂੰ ਹੱਥ ਤੇ ਇਸ ਤਰ੍ਹਾਂ ਉਹ ਕਰਕੇ ਉਹਨੂੰ ਆਪਣੇ ਵਾਲਾਂ ਦੇ ਉੱਤੇ ਲਗਾ ਲੈਣਾ। ਤੁਸੀਂ ਦੇਖੋਗੇ ਕਿ ਤੁਹਾਡੇ ਵਾਲ ਸੌਫਟ ਰਹਿਣਗੇ, ਨਰਮ ਰਹਿਣਗੇ, ਉਹ ਬਿਲਕੁਲ ਵੀ ਖਿੰਡਣਗੇ ਨਹੀਂ ਤੇ ਬਹੁਤ ਹੀ ਚੰਗੇ ਉਹ ਸਿਲਕੀ ਫਾਰਮ ਦੇ ਵਿੱਚ ਤੁਹਾਡੇ ਵਾਲ ਜਿਹੜੇ ਆ ਉਹ ਆ ਜਾਂਦੇ ਆ। ਹੁਣ ਗੱਲ ਕਰਦੇ ਆ ਸਾਡੇ ਚਿਹਰੇ ਦੀ। ਚਿਹਰਾ ਜਿਹੜਾ ਹੈ ਨਾ ਇਸ ਕਰੀਮ ਨੂੰ ਲਾਉਂਦੀ ਸਾਰ ਤੁਹਾਡਾ ਚਮਕ ਜਾਣਾ। ਤੇ ਇਹਨੂੰ ਬਣਾਉਣਾ ਕਿਵੇਂ ਆ? ਇਹਨੂੰ ਬਣਾਉਣ ਦੇ ਲਈ ਤੁਹਾਨੂੰ ਚਾਹੀਦਾ ਐਲੋਵੇਰਾ ਜੈਲ। ਜੇ ਤੁਹਾਡੇ ਕੋਲ ਇਹ ਹੋਊਗਾ ਹੀ ਘਰੇ, ਤੁਸੀਂ ਚਾਹੋ ਤਾਂ ਉਹਦਾ ਵੀ ਜੈਲ ਕੱਢ ਲਓ, ਉਹਨੂੰ ਜੈਲ ਫਾਰਮ ਦੇ ਵਿੱਚ ਤੁਸੀਂ ਲੈ ਲਓ, ਨਹੀਂ ਤਾਂ ਮਾਰਕੀਟ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਐਲੋਵੇਰਾ ਜੈਲ ਮਿਲਦਾ, ਜਿਹੜਾ ਮਰਜ਼ੀ, ਉਹ ਤੁਸੀਂ ਐਲੋਵੇਰਾ ਜੈਲ ਲੈਣਾ। ਤੇ ਐਲੋਵੇਰਾ ਜੈਲ ਦੇ ਲੈਣੇ ਆ 2 ਚਮਚੇ, ਇੱਕ ਚਮਚਾ ਤੁਸੀਂ ਲੈਣਾ ਹੈ ਗਲੈਸਰੀਨ ਦਾ ਤੇ ਇਹਦੇ 'ਚ ਇੱਕ ਚਮਚਾ ਤੁਸੀਂ ਪਾਉਣਾ ਗੁਲਾਬ ਜਲ। ਤਿੰਨ ਚੀਜ਼ਾਂ ਹੋ ਗਈਆਂ। 2 ਚਮਚੇ ਐਲੋਵੇਰਾ ਜੈਲ ਦੇ ਲੈਣੇ ਆ, ਇੱਕ ਚਮਚਾ ਉਹਦੇ ਵਿੱਚ ਪਾਉਣਾ ਗਲਿਸਰੀਨ ਦਾ ਤੇ ਇੱਕ ਚਮਚਾ ਹੀ ਤੁਸੀਂ ਇਹਦੇ ਵਿੱਚ ਪਾਉਣਾ ਰੋਜ਼ ਵਾਟਰ, ਗੁਲਾਬ ਜਲ। ਹੁਣ ਇਹਨਾਂ ਤਿੰਨੇ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ। ਜਦੋਂ ਤੁਸੀਂ ਇਹਨਾਂ ਨੂੰ ਮਿਕਸ ਕਰੋਗੇ ਨਾ, ਤਾਂ ਇੱਕ ਕਰੀਮ ਦਾ ਟੈਕਸਚਰ ਜਿਹਾ ਬਣ ਜਾਣਾ ਇਹਨਾਂ ਜਿਹੜਾ ਤੁਸੀਂ ਜਦੋਂ ਇਹਦੇ ਵਿੱਚ ਐਲੋਵੇਰਾ ਜੈਲ ਪਾਓਗੇ, ਉਸ ਵੇਲੇ ਬੇਸ਼ੱਕ ਉਹ ਹਰੇ ਰੰਗ ਦਾ ਹੋਊਗਾ, ਪਰ ਬਾਅਦ ਦੇ ਵਿੱਚ ਜਦੋਂ ਤੁਸੀਂ ਇਹ ਚੀਜ਼ਾਂ ਮਿਕਸ ਕਰੋਗੇ ਆਪਸ 'ਚ, ਉਹਦਾ ਰੰਗ ਜਿਹੜਾ ਹੈਗਾ ਉਹ ਬਦਲ ਜਾਣਾ, ਉਹਨੇ ਲਾਈਟ ਜਿਹਾ ਹੋ ਜਾਣਾ। ਤੁਹਾਡਾ ਘਰੇ ਹੀ ਜਿਹੜੀ ਤੁਹਾਡੀ ਕਰੀਮ ਹੈਗੀ ਹੈ, ਕੋਲੇਜਨ ਬੂਸਟਰ ਕਰੀਮ ਤੁਹਾਡੀ ਤਿਆਰ ਹੈ। ਇਹ ਕਰੀਮ ਜਿਹੜੀ ਹੈ ਨਾ, ਇਹ ਤੁਹਾਡੀ ਸਕਿਨ ਦੇ ਵਿੱਚ ਕੋਲੇਜਨ ਨੂੰ ਵਧਾ ਦੇਗੀ। ਕੋਲੇਜਨ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਕੋਲੇਜਨ ਹੀ ਇੱਕ ਇਸ ਤਰ੍ਹਾਂ ਦਾ ਜਿਹੜਾ ਕੁਦਰਤੀ ਪ੍ਰੋਡਕਟ ਹੈ ਸਾਡੀ ਚਮੜੀ ਦੇ ਵਿੱਚ ਜਿਹੜਾ ਹੁੰਦਾ ਹੈ, ਸਾਡੀ ਸਕਿਨ ਦੇ ਵਿੱਚ ਜਿਹੜਾ ਹੁੰਦਾ ਹੈ, ਜਿਹੜਾ ਸਾਡੀ ਸਕਿਨ ਨੂੰ ਟਾਈਟ ਰੱਖਦਾ ਹੈ, ਉਹਨੂੰ ਨੈਚੁਰਲੀ ਗਲੋਇੰਗ ਰੱਖਦਾ ਹੈ। ਤੇ ਇਹ ਜਿਹੜੀ ਕੋਲੇਜਨ ਦੀ ਕਰੀਮ ਜੇ ਤੁਸੀਂ ਮਾਰਕੀਟ ਦੇ ਵਿੱਚ ਲਓਗੇ ਨਾ, 1000-1500 ਤੋਂ ਘੱਟ ਕੋਈ ਵੀ ਕੋਲੇਜਨ ਵਾਲੀ ਕਰੀਮ ਜਿਹੜੀ ਹੈ ਮਾਰਕੀਟ ਦੇ ਵਿੱਚੋਂ ਨਹੀਂ ਆਉਂਦੀ। ਤੇ ਤੁਸੀਂ ਇਸ ਕਰੀਮ ਨੂੰ ਘਰੇ ਹੀ ਬਣਾ ਸਕਦੇ ਹੋ। ਬਿਲਕੁਲ ਇਹਨੂੰ ਲਾਉਂਦੇ ਸਾਰ ਤੁਹਾਡਾ ਚਿਹਰਾ ਚਮਕ ਜਾਣਾ। ਇਹ ਐਕਸਪੈਰੀਮੈਂਟ ਤੁਸੀਂ ਜ਼ਰੂਰ ਕਰਕੇ ਦੇਖਿਓ। ਦੂਜੀ ਇੱਕ ਕਰੀਮ ਆਪਾਂ ਇਸੇ ਤੋਂ ਬਣਾਵਾਂਗੇ, ਸੇਮ ਇਸੇ ਤਰ੍ਹਾਂ ਹੀ ਅਸੀਂ ਉਹਦੇ ਵਿੱਚ ਵੀ ਐਲੋਵੇਰਾ ਜੈਲ ਲੈਣਾ। ਤੇ ਇਹਦੇ 'ਚ ਨਾ ਇੱਕ ਚੀਜ਼ ਤੁਸੀਂ ਹੋਰ ਬਹੁਤ ਖਾਸ ਤੌਰ ਤੇ ਧਿਆਨ ਦੇ ਵਿੱਚ ਰੱਖਣੀ ਹੈ ਕਿ ਦੋ ਤਰ੍ਹਾਂ ਦੀ ਜਿਹੜੀ ਗਲਿਸਰੀਨ ਹੈ ਉਹ ਮਾਰਕੀਟ ਦੇ ਵਿੱਚ ਮਿਲਦੀ ਹੈ। ਇੱਕ ਹੁੰਦੀ ਹੈ ਜਿਹੜੀ ਮਤਲਬ ਐਨੀਮਲ ਪ੍ਰੋਡਕਟਸ ਤੋਂ ਬਣਦੀ ਹੈ, ਇੱਕ ਜਿਹੜੀ ਨੈਚੁਰਲ ਪ੍ਰੋਡਕਟਸ ਤੋਂ ਬਣਦੀ ਹੈ। ਤੁਸੀਂ ਜਿਹੜਾ ਹੈਗਾ ਇਹਨੂੰ ਤੁਸੀਂ ਵੈਸੇ ਕੋਈ ਵੀ ਲੈ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਕਿ ਜਿਹੜੀ ਕੁਦਰਤੀ ਤੌਰ ਤੇ ਜਿਹੜੀ ਗਲਿਸਰੀਨ ਹੁੰਦੀ ਹੈ, ਜੇ ਸਾਨੂੰ ਉਹ ਮਿਲ ਜੇ ਨੈਚੁਰਲ ਜਿਹੜੀ ਹੈ, ਹੈ ਨਾ, ਉਹ ਬਿਹਤਰ ਹੋਏਗੀ। ਤਾਂ ਹੁਣ ਅਸੀਂ ਆਉਂਦੇ ਹਾਂ ਆਪਣੇ ਦੂਜੇ ਫਾਰਮੂਲੇ ਦੇ ਵੱਲ। ਉਹਨੂੰ ਤੁਸੀਂ ਕਿਸ ਤਰ੍ਹਾਂ ਬਣਾਉਣਾ? ਉਹਨੂੰ ਵੀ ਬਣਾਉਣਾ ਬਹੁਤ ਸੌਖਾ ਹੈ। ਜੇਕਰ ਤੁਹਾਡੇ ਚਿਹਰੇ ਦੇ ਉੱਤੇ ਛਾਈਆਂ ਨੇ, ਦਾਗ ਧੱਬੇ ਨੇ ਤੇ ਤੁਹਾਡਾ ਚਿਹਰਾ ਰੁੱਖਾ ਰੁੱਖਾ ਹੋਇਆ ਰਹਿੰਦਾ, ਤੁਹਾਨੂੰ ਮਤਲਬ ਪਰੇਸ਼ਾਨੀਆਂ ਆ ਰਹੀਆਂ, ਖਾਰਸ਼ ਹੁੰਦੀ ਰਹਿੰਦੀ ਹੈ ਸਰਦੀਆਂ ਦੇ ਵਿੱਚ ਮੂੰਹ ਦੇ ਉੱਤੇ, ਤਾਂ ਤੁਸੀਂ ਇੱਕ ਕਰੀਮ ਨੂੰ ਹੋਰ ਵੀ ਇੱਕ ਫੇਸ ਪੈਕ ਨੂੰ ਜਿਹੜਾ ਹੈਗਾ ਬਣਾ ਸਕਦੇ ਹੋ ਐਲੋਵੇਰਾ ਦੇ ਨਾਲ। ਉਹ ਕਿਸ ਤਰ੍ਹਾਂ? ਨਿੰਮ ਤੁਹਾਡੇ ਆਲੇ ਦੁਆਲੇ ਕੋਈ ਵੀ ਹੋਊਗੀ, ਨਿੰਮ ਦੇ ਪੱਤਿਆਂ ਨੂੰ ਸੁਕਾ ਲੈਣਾ, ਉਹਨਾਂ ਨੂੰ ਸੁਕਾ ਕੇ ਉਹਦਾ ਤੁਸੀਂ ਜਿਹੜਾ ਹੈਗਾ ਬਣਾ ਲੈਣਾ ਪਾਊਡਰ। ਉਹਨੂੰ ਪਾਊਡਰ ਫਾਰਮ ਦੇ ਵਿੱਚ ਲੈ ਲੈਣਾ ਤੇ ਉਹਦੇ 'ਚ ਇੱਕ ਚਮਚਾ ਨਿੰਮ ਦਾ ਪਾਊਡਰ ਤੇ ਇੱਕ ਚਮਚਾ ਤੁਸੀਂ ਗਲੈਸਰੀਨ ਦਾ ਪਾ ਲੈਣਾ। ਹੁਣ ਇਹ ਜਿਹੜਾ ਤੁਹਾਡਾ ਪੇਸਟ ਬਣ ਜਾਊਗਾ ਨਾ, ਇਸ ਪੇਸਟ ਨੂੰ ਤੁਸੀਂ ਆਪਣੇ ਮੂੰਹ ਦੇ ਉੱਤੇ ਲਾਉਣਾ ਤੇ ਮੂੰਹ ਦੇ ਉੱਤੇ ਲਾਉਣ ਤੋਂ ਬਾਅਦ ਤੁਸੀਂ ਇਹਨੂੰ ਅੱਧਾ ਘੰਟਾ ਲੱਗਿਆ ਰਹਿਣ ਦੇਣਾ। ਉਸ ਤੋਂ ਬਾਅਦ ਤੁਸੀਂ ਨਾਰਮਲ ਪਾਣੀ ਦੇ ਨਾਲ, ਗਰਮ ਪਾਣੀ ਜਿਹੜਾ ਹੈਗਾ ਚਿਹਰੇ ਦੇ ਲਈ ਨਹੀਂ ਵਰਤਣਾ, ਆਮ ਪਾਣੀ ਸਧਾਰਨ ਜਿਹੜਾ ਹੁੰਦਾ, ਉਸ ਪਾਣੀ ਦੇ ਨਾਲ, ਜਿਵੇਂ ਕੋਸਾ ਜਿਹਾ ਜਿਹੜਾ ਪਾਣੀ ਹੁੰਦਾ, ਉਸ ਪਾਣੀ ਦੇ ਨਾਲ ਤੁਸੀਂ ਆਪਣਾ ਚਿਹਰਾ ਧੋ ਦੇਣਾ। ਤੁਸੀਂ ਦੇਖਿਓ ਕਿ ਇਸ ਫੇਸ ਪੈਕ ਨੂੰ ਉਤਾਰਨ ਤੋਂ ਇਨਸਟੈਂਟ ਬਾਅਦ ਹੀ ਤੁਹਾਡੇ ਚਿਹਰੇ ਦੇ ਉੱਤੇ ਜਿਹੜਾ ਗਲੋ ਹੈਗਾ ਉਹ ਆ ਜਾਏਗਾ। ਹੁਣ ਤੁਸੀਂ ਦੋਨਾਂ ਦੇ ਵਿੱਚੋਂ ਕੋਈ ਵੀ ਕਰੀਮ ਨਹੀਂ ਬਣਾਉਣੀ ਚਾਹੁੰਦੇ ਨਾ, ਤਾਂ ਵੀ ਤੁਸੀਂ ਗਲਿਸਰੀਨ ਨੂੰ ਇਸੇ ਤਰ੍ਹਾਂ, ਜਿਵੇਂ ਮੰਨ ਲਓ ਇਹ ਗਲਿਸਰੀਨ ਹੈ, ਇਹਨੂੰ ਮੈਂ ਇਸੇ ਤਰ੍ਹਾਂ ਖੋਲ੍ਹ ਕੇ ਹੱਥ ਦੇ ਉੱਤੇ ਪਾ ਲੈਂਦੀ ਹਾਂ ਤੇ ਉਦੋਂ ਬਾਅਦ ਹੱਥ ਦੇ ਉੱਤੇ ਥੋੜ੍ਹਾ ਜਿਹਾ ਪਾਣੀ ਪਾ ਲੈਣਾ ਤੇ ਇਹਨੂੰ ਇਸੇ ਤਰ੍ਹਾਂ ਜਿਹੜਾ ਹੈਗਾ ਉਹ ਮਸਾਜ ਕਰਕੇ, ਆਪਣੇ ਹੱਥ ਦੇ ਉੱਤੇ ਥੋੜ੍ਹੀ ਜਿਹੀ ਮਸਾਜ ਕਰਕੇ ਆਪਣੇ ਫੇਸ ਦੇ ਉੱਤੇ ਤੁਸੀਂ ਇਹਨੂੰ ਅਪਲਾਈ ਕਰ ਲੈਣਾ।
ਇਸ ਤੋਂ ਬਿਨਾਂ ਇੱਕ ਇਨਸਟੈਂਟ ਜਿਹੜਾ ਵਿਆਹ ਸ਼ਾਦੀ ਦੇ ਲਈ ਜਿਵੇਂ ਅਸੀਂ ਕਹਿੰਦੇ ਆ ਵੀ ਪ੍ਰਾਈਮਰ ਹੋ ਗਿਆ ਜਾਂ ਉਹ ਫਾਊਂਡੇਸ਼ਨ ਦੀ ਫਾਰਮ ਦੇ ਵਿੱਚ ਜੇ ਤੁਸੀਂ ਬਣਾਉਣਾ ਹੈ ਇਹਨੂੰ, ਹਨਾ, ਤੁਸੀਂ ਉਹ ਵੀ ਇਸ ਤੋਂ ਬਣਾ ਸਕਦੇ ਹੋ, ਕਿਉਂਕਿ ਇਹ ਚੀਜ਼ ਮੈਂ ਖੁਦ ਐਕਸਪੈਰੀਮੈਂਟ ਕੀਤੀ ਹੋਈ ਹੈ, ਇਹ ਵਰਤੀ ਹੋਈ ਹੈ। ਇੱਕ ਨਾ ਮਾਰਕੀਟ ਦੇ ਵਿੱਚ ਨਾ ਕਾਓਲਿਨ ਕਲੇ ਮਿਲਦੀ ਹੈ, ਤੁਸੀਂ ਕਿਸੇ ਵੀ ਪੰਸਾਰੀ ਦੀ ਹੱਟੀ ਤੋਂ ਲੈ ਲਿਓ, ਮੁਲਤਾਨੀ ਮਿੱਟੀ ਵਰਗੀ ਹੀ ਹੁੰਦੀ ਹੈ। ਇਹਦਾ ਰੰਗ ਥੋੜਾ ਜਿਹਾ ਮੁਲਤਾਨੀ ਮਿੱਟੀ ਤੋਂ ਹਲਕਾ ਹੁੰਦਾ, ਠੀਕ ਹੈ। ਬਹੁਤ ਹੀ ਫਾਈਨ, ਬਹੁਤ ਬਰੀਕ ਪਾਊਡਰ ਹੁੰਦਾ ਉਹ। ਤੇ ਤੁਸੀਂ ਉਹ ਕਲੇ ਲੈਣੀ ਹੈ ਤੇ ਉਸ ਕਲੇ ਨੂੰ ਲੈ ਕੇ ਉਹਦੇ ਵਿੱਚ ਤੁਸੀਂ ਜਿਹੜੀ ਹੈਗੀ ਹੈ ਗਲੈਸਰੀਨ ਨੂੰ ਮਿਕਸ ਕਰ ਲੈਣਾ ਤੇ ਉਹਦੇ ਵਿੱਚ ਥੋੜਾ ਜਿਹਾ ਤੁਸੀਂ ਚਾਹੋ ਤਾਂ ਗੁਲਾਬ ਜਲ ਵੀ ਪਾ ਸਕਦੇ ਹੋ, ਅਦਰਵਾਈਜ਼ ਗਲੈਸਰੀਨ ਨੂੰ ਹੀ ਲੈ ਲੈਣਾ। ਤੇ ਗਲਿਸਰੀਨ ਤੇ ਕਾਓਲਿਨ ਕਲੇ ਨੂੰ ਜਦੋਂ ਤੁਸੀਂ ਮਿਕਸ ਕਰ ਲਓਗੇ ਤਾਂ ਇਹ ਬਿਲਕੁਲ ਤੁਹਾਡਾ ਜਿਹੜਾ ਹੈਗਾ ਇਹ ਪ੍ਰਾਈਮਰ ਜਾਂ ਤੁਹਾਡਾ ਜਿਹੜਾ ਪ੍ਰਾਈਮਰ ਹੁੰਦਾ ਹੈ ਜਾਂ ਫਿਰ ਤੁਹਾਡਾ ਫਾਊਂਡੇਸ਼ਨ ਜਿਹੜਾ ਹੈਗਾ ਇਹ ਉਹ ਤੁਹਾਡਾ ਉਸ ਫਾਰਮ ਦੇ ਵਿੱਚ ਇਹਨੇ ਲਿਕੁਇਡ ਨੇ ਤਿਆਰ ਹੋ ਜਾਣਾ। ਤੁਸੀਂ ਇਹਨੂੰ ਆਪਣੀ ਸਕਿਨ ਦੇ ਉੱਤੇ ਅਪਲਾਈ ਕਰ ਸਕਦੇ ਹੋ, ਕਿਉਂਕਿ ਜਿਸ ਤਰ੍ਹਾਂ ਬਾਕੀ ਕੈਮੀਕਲ, ਜੇ ਅਸੀਂ ਕੈਮੀਕਲ ਵਾਲੀਆਂ ਕਰੀਮਾਂ ਰੂਟੀਨ ਦੇ ਵਿੱਚ ਆਪਣੇ ਚਿਹਰੇ ਦੇ ਉੱਤੇ ਅਪਲਾਈ ਕਰਦੇ ਹਾਂ ਤਾਂ ਸਾਡੇ ਚਿਹਰੇ ਨੂੰ ਉਹ ਖਰਾਬ ਕਰਦੀਆਂ, ਡਰਾਈ ਕਰ ਦਿੰਦੀਆਂ, ਸਾਡੀ ਸਕਿਨ ਨੂੰ ਡੈਮੇਜ ਕਰ ਦਿੰਦੀਆਂ। ਪਰ ਇਹ ਬਿਲਕੁਲ ਨੈਚੁਰਲ ਹੈ ਤੇ ਇਹਨੇ ਤੁਹਾਡੇ ਚਿਹਰੇ ਨੂੰ ਬਿਲਕੁਲ ਵੀ ਖਰਾਬ ਨਹੀਂ ਕਰਨਾ। ਇਸ ਤੋਂ ਬਿਨਾਂ ਇਹ ਇਨਸਟੈਂਟ ਮੋਇਸਚਰ ਵੀ ਜਿਹੜੀ ਗਲੈਸਰੀਨ ਹੈਗੀ ਹੈ ਨਾ ਤੁਹਾਡੇ ਚਿਹਰੇ ਨੂੰ ਦਿੰਦੀ ਹੈ। ਮਤਲਬ ਇਹ ਕਿਸ ਤਰ੍ਹਾਂ ਜਿਹੜਾ ਹੈਗਾ ਮੋਇਸਚਰ ਦਿੰਦੀ ਹੈ, ਮੈਂ ਤੁਹਾਨੂੰ ਇਹਦੀ ਇੱਕ ਐਕਸਪੈਰੀਮੈਂਟ ਹੋਰ ਵੀ ਦਿਖਾ ਸਕਦੀ ਹਾਂ ਕਿ ਜੇ ਤੁਹਾਡੀ ਸਕਿਨ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਡਰਾਈ ਹੋ ਕੇ ਰਹਿ ਰਹੀ ਹੈ ਨਾ, ਕਿ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਤੁਹਾਡੀ ਚਮੜੀ ਜਿਹੜੀ ਹੈਗੀ ਆ ਉਹ ਰੁੱਖੀ ਲੱਗਦੀ ਹੈ, ਤੁਸੀਂ ਕਿਤੇ ਜਾਣਾ ਹੈ, ਤੁਹਾਡੇ ਹੱਥ ਬਹੁਤ ਰੁੱਖੇ ਨੇ ਜਾਂ ਚਿਹਰਾ ਬਹੁਤ ਰੁੱਖਾ ਹੈ, ਤੇ ਜਦੋਂ ਤੱਕ ਉਹ ਡਰਾਈਨੈਸ ਹੁੰਦੀ ਹੈ ਨਾ, ਤੁਸੀਂ ਕੁਝ ਵੀ ਕਰ ਲਓ, ਗਲੋ ਨਹੀਂ ਆਉਂਦਾ ਫੇਸ ਦੇ ਉੱਤੇ, ਹੈ ਨਾ। ਤਾਂ ਗਲਿਸਰੀਨ ਜਿਹੜੀ ਹੈ ਨਾ ਇਹ ਇੰਨੀ ਚੰਗੀ ਹੈ ਕਿ ਤੁਸੀਂ ਇਹਦੇ ਫਾਇਦੇ ਇੰਨੇ ਜ਼ਿਆਦਾ ਨੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਹ ਇੰਨੀ ਫਾਇਦੇਮੰਦ ਹੈ। ਤਾਂ ਇਨਸਟੈਂਟ ਗਲੋ ਦੇ ਲਈ ਤੁਸੀਂ ਕੀ ਕਰ ਸਕਦੇ ਹੋ, ਮੈਂ ਤੁਹਾਨੂੰ ਇੱਕ ਐਕਸਪੈਰੀਮੈਂਟ ਕਰਕੇ ਦਿਖਾਉਂਦੀ ਹਾਂ। ਇਹ ਦੇਖੋ, ਇਹ ਮੇਰੀ ਇਸ ਤਰ੍ਹਾਂ ਹਥੇਲੀ ਹੈ ਨਾ, ਮੈਂ ਇਹਦੇ ਜਿਹੜਾ ਹੱਥ ਦਾ ਇਹ ਪਿਛਲਾ ਪਾਸਾ ਹੈ ਨਾ, ਇਹਦੇ ਉੱਤੇ ਮੈਂ ਹਲਕੀ ਜਿਹੀ ਗਲੈਸਰੀਨ ਪਾਉਣੀ ਆ, ਬਿਲਕੁਲ ਹੀ ਹਲਕੀ ਜਿਹੀ। ਇਹ ਦੇਖੋ, ਇਹਦੇ ਉੱਤੇ ਮੈਂ ਬਿਲਕੁਲ ਹਲਕੀ ਜਿਹੀ ਗਲੈਸਰੀਨ ਲਗਾਈ ਹੈ ਤੇ ਗਲੈਸਰੀਨ ਲਗਾਉਣ ਦੇ ਸਾਰ ਨਾ ਇੱਥੇ ਜਿਹੜਾ ਹੈਗਾ ਹੈ ਇਹਦਾ ਫਰਕ ਪੈ ਜਾਣਾ, ਕਿਉਂਕਿ ਇਹਦੇ 'ਚ ਮੋਇਸਚਰ ਜਿਹੜਾ ਹੈਗਾ ਉਹ ਹੋ ਚੁੱਕਿਆ ਹੈ। ਤੁਸੀਂ ਦੇਖੋ ਕਿ ਤੁਹਾਨੂੰ ਇਸ ਵੇਲੇ ਸ਼ਾਇਦ ਸਕਰੀਨ ਤੇ ਓਨਾ ਫਰਕ ਨਜ਼ਰ ਨਾ ਆਏ, ਜੇ ਤੁਹਾਨੂੰ ਦੋਵੇਂ ਹੱਥਾਂ ਦੇ ਵਿੱਚ ਫਰਕ ਦੇਖਿਓ। ਹੁਣ ਜੇ ਤੁਹਾਨੂੰ ਮਤਲਬ ਸਕਿਨ ਦੇ ਉੱਤੇ ਝੁਰੜੀਆਂ ਤੁਹਾਡੇ ਹੈਗੀਆਂ, ਤੁਹਾਨੂੰ ਲੱਗ ਰਿਹਾ ਕਿ ਝੁਰੜੀਆਂ ਪਈਆਂ ਹੋਈਆਂ ਜਾਂ ਤੁਹਾਡੀ ਸਕਿਨ ਟੋਨ ਜਿਹੜੀ ਹੈਗੀ ਹੈ ਉਹ ਥੋੜੀ ਜਿਹੀ ਤੁਹਾਨੂੰ ਡਾਰਕ ਲੱਗ ਰਹੀ ਹੈ, ਇਹ ਵਹਿਮ ਹੁੰਦਾ ਹੈ ਕਿ ਜੇ ਅਸੀਂ ਕੋਈ ਠੰਡੀ ਚੀਜ਼ ਮੂੰਹ ਦੇ ਉੱਤੇ ਲਾਵਾਂਗੇ ਤਾਂ ਸਾਡੀ ਜਿਹੜੀ ਸਕਿਨ ਹੈਗੀ ਆ ਉਹ ਹੋਰ ਵੀ ਡਾਰਕ ਲੱਗਦੀ ਹੈ, ਹੋਰ ਵੀ ਕਾਲਾਪਨ ਲੱਗਦਾ। ਅਜਿਹਾ ਨਹੀਂ ਹੈ, ਬਲਕਿ ਸਕਿਨ ਜਿਹੜੀ ਹੈ ਨਾ ਤੁਹਾਡੀ ਉਹ ਹੋਰ ਵੀ ਜ਼ਿਆਦਾ ਗਲੋ ਕਰਦੀ ਹੈ ਜੇ ਉਹ ਪ੍ਰੋਪਰ ਉਹ ਜਿਹੜੇ ਹੈਗਾ ਉਹਨੂੰ ਮੋਇਸਚਰ ਮਿਲਿਆ ਹੁੰਦਾ। ਸੋ ਇਹ ਜਿਹੜੇ ਨੇ ਇਹ ਇਹਦੇ ਫਾਇਦੇ ਨੇ ਗਲੈਸਰੀਨ ਦੇ। ਬਹੁਤ ਹੀ ਸਸਤੀ ਜਿਹੀ ਚੀਜ਼ ਹੈ, ਆਮ ਜਿਹੀ ਇਹਨੇ ਮਿਲ ਜਾਣਾ। ਤੇ ਹੁਣ ਜਿਵੇਂ ਤਿਉਹਾਰ ਆ ਰਹੇ ਨੇ ਮੂਹਰੇ, ਦੀਵਾਲੀ ਹੈ ਇੱਕ ਦੋ ਦਿਨ ਦੇ ਵਿੱਚ, ਇਸ ਚੀਜ਼ ਨੂੰ ਜ਼ਰੂਰ ਅਪਲਾਈ ਕਰਿਓ ਤੇ ਮੈਨੂੰ ਦੱਸਿਓ ਜ਼ਰੂਰ ਕਿ ਤੁਹਾਨੂੰ ਇਹਦਾ ਫਰਕ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਲੱਗਿਆ। ਤੇ ਹਾਂ, ਕਾਓਲਿਨ ਕਲੇ ਲੈ ਕੇ ਨਾ ਇਹਦਾ ਉਹ ਵਾਲਾ ਜਿਹੜੀ ਕਰੀਮ ਦਾ ਫਾਰਮ ਹੈ ਉਹਨੂੰ ਜ਼ਰੂਰ ਬਣਾ ਕੇ ਦੇਖਿਓ, ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ ਤੇ ਬਹੁਤ ਇਫੈਕਟਿਵ ਵੀ ਹੈ। ਬਿਨਾਂ ਖਰਚਾ ਕੀਤੇ ਤੁਹਾਡਾ ਮਹਿੰਗੇ ਫੇਸ਼ੀਅਲ ਵਾਲਾ ਗਲੋ ਜਿਹੜਾ ਹੈਗਾ ਉਹ ਇਹਦੇ ਨਾਲ ਆ ਜਾਣਾ। ਬਿਲਕੁਲ ਨੈਚੁਰਲ ਹੈ, ਕੋਈ ਸਾਈਡ ਇਫੈਕਟ ਨਹੀਂ, ਇਸ ਚੀਜ਼ ਨੂੰ ਜ਼ਰੂਰ ਵਰਤਿਓ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜੇਕਰ ਤੁਹਾਡੇ ਕੋਈ ਸਵਾਲ ਨੇ, ਮੈਨੂੰ ਕਮੈਂਟਾਂ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ ਤੇ ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।